ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਾਲ ਦਾ ਪਹਿਲਾ ਕੈਨੇਡਾ ਐਕਸਪ੍ਰੈਸ ਐਂਟਰੀ ਡਰਾਅ, ਪੀਆਰ ਲਈ 574 ਉਮੀਦਵਾਰਾਂ ਨੂੰ ਦਿੱਤਾ ਗਿਆ ਸੱਦਾ। ਇਮੀਗ੍ਰੇਸ਼ਨ ਵਾਲਿਆਂ ਦੀ ਗਲਤੀ ਨਾਲ ਡਿਪੋਰਟ ਹੋਣ ਲੱਗੀ ਸੀ ਸਟੂਡੈਂਟ, ਆਖਰਕਾਰ ਇਮੀਗ੍ਰੇਸ਼ਨ ਵਿਭਾਗ ਨੂੰ ਜਾਰੀ ਕਰਨਾ ਪਿਆ ਸਟੱਡੀ ਵੀਜ਼ਾ। ਦਿੱਲੀ ਕੈਪੀਟਲਸ ਨੇ ਕੈਨੇਡਾ 'ਚ ਆਪਣੀ ਪਹਿਲੀ ਅਕੈਡਮੀ ਲਾਂਚ ਕੀਤੀ। ਮਿਸੀਸਾਗਾ ਵਿਖੇ ਸਥਾਪਿਤ ਕੀਤੀ ਗਈ ਦਿੱਲੀ ਕੈਪੀਟਲ ਵੱਲੋਂ ਅਕੈਡਮੀ। ਮਾਦੁਰੋ ਨੂੰ ਗ੍ਰਿਫਤਾਰ ਕਰਨ ਤੇ ਕੈਨੇਡਾ ਦੇ ਵੱਖ-ਵੱਖ ਲੀਡਰਾਂ ਦੀ ਪ੍ਰਤੀਕਿਰਿਆ, ਕੁਝ ਵੱਲੋਂ ਅਮਰੀਕੀ ਕਾਰਵਾਈ ਦਾ ਸਵਾਗਤ ਤੇ ਕੁਝ ਵੱਲੋਂ ਆਲੋਚਨਾ। ਕੈਨੇਡਾ ਨੇ ਸੋਮਵਾਰ ਨੂੰ 2026 ਦਾ ਆਪਣਾ ਪਹਿਲਾ ਐਕਸਪ੍ਰੈਸ ਐਂਟਰੀ ਡਰਾਅ ਕੱਢਿਆ, ਜਿਸ ਵਿੱਚ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਦੇ ਅਧੀਨ 574 ਉਮੀਦਵਾਰਾਂ ਨੂੰ ਪੀਆਰ ਅਪਲਾਈ ਕਰਨ ਲਈ ਸੱਦੇ ਜਾਰੀ ਕੀਤੇ ਗਏ। ਇਸ ਰਾਊਂਡ ਲਈ ਲੋੜੀਂਦਾ ਘੱਟੋ-ਘੱਟ CRS score 711 ਅੰਕ ਸੀ। ਇਹ ਡਰਾਅ ਇੱਕ ਸਰਗਰਮ 2025 ਤੋਂ ਬਾਅਦ ਨਵੇਂ ਇਮੀਗ੍ਰੇਸ਼ਨ ਸਾਲ ਦੀ ਸ਼ੁਰੂਆਤ ਕਰਦਾ ਹੈ। ਸਾਲ 2025 ਦੇ ਵਿੱਚ ਕੈਨੇਡਾ ਨੇ ਐਕਸਪ੍ਰੈਸ ਐਂਟਰੀ ਸਿਸਟਮ ਦੀ ਸ਼ੁਰੂਆਤ ਤੋਂ ਬਾਅਦ ਦੂਜੀ ਸਭ ਤੋਂ ਵੱਧ ਗਿਣਤੀ 'ਚ ਸੱਦੇ ਜਾਰੀ ਕੀਤੇ ਸਨ। ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਕੈਨੇਡੀਅਨ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਸਥਾਨਕ ਲੇਬਰ ਮਾਰਕੀਟ ਦੀਆਂ ਲੋੜਾਂ ਦੇ ਆਧਾਰ ਤੇ ਵਿਦੇਸ਼ੀ ਨਾਗਰਿਕਾਂ ਨੂੰ ਪੀਆਰ ਲਈ ਨਾਮਜ਼ਦ ਕਰਨ ਦੀ ਇਜਾਜ਼ਤ ਦਿੰਦਾ ਹੈ। ਜਿਨ੍ਹਾਂ ਉਮੀਦਵਾਰਾਂ ਨੂੰ ਨਾਮਜ਼ਦਗੀ ਮਿਲਦੀ ਹੈ, ਉਹ ਉਸ ਸੂਬੇ 'ਚ ਰਹਿ ਸਕਦੇ ਨੇ, ਕੰਮ ਕਰ ਸਕਦੇ ਨੇ ਤੇ ਪੜ੍ਹ ਸਕਦੇ ਨੇ। ਸਥਾਈ ਨਿਵਾਸੀ ਕੈਨੇਡੀਅਨ ਨਾਗਰਿਕ ਨਹੀਂ ਹੁੰਦੇ, ਉਹਨਾਂ ਕੋਲ ਸਥਾਈ ਨਿਵਾਸੀ ਦਾ ਦਰਜਾ ਹੁੰਦਾ ਤੇ ਆਮ ਤੌਰ ਤੇ ਉਹ ਦੂਜੇ ਦੇਸ਼ ਦੀ ਨਾਗਰਿਕਤਾ ਬਰਕਰਾਰ ਰੱਖਦੇ ਨੇ। ਹਰੇਕ ਸੂਬਾ ਆਪਣੀਆਂ ਇਮੀਗ੍ਰੇਸ਼ਨ ਸਟਰੀਮਜ਼ ਚਲਾਉਂਦਾ ਏ, ਜੋ ਖੇਤਰੀ ਲੋੜਾਂ ਅਨੁਸਾਰ ਹੁੰਦੀਆਂ ਨੇ। ਸੂਬਾਈ ਨਾਮਜ਼ਦਗੀ ਮਿਲਣ ਨਾਲ ਉਮੀਦਵਾਰ ਦੇ CRS score 'ਚ 600 ਅੰਕ ਜੁੜ ਜਾਂਦੇ ਨੇ, ਜਿਸ ਕਾਰਨ ਸਿਰਫ ਪੀਐਨਪੀ ਡਰਾਅ 'ਚ ਕੱਟ ਆਫ ਸਕੋਰ ਇੰਨਾ ਉੱਚਾ ਹੁੰਦਾ ਹੈ। ਪਿਛਲਾ ਐਕਸਪ੍ਰੈਸ ਐਂਟਰੀ ਰਾਊਂਡ 17 ਦਸੰਬਰ 2025 ਨੂੰ ਹੋਇਆ ਸੀ। ਇਹ ਡਰਾਅ ਫਰਾਂਸੀਸੀ ਭਾਸ਼ਾ ਦੀ ਮੁਹਾਰਤ ਤੇ ਕੇਂਦਰਿਤ ਸੀ ਅਤੇ 399 ਦੇ ਘੱਟੋ-ਘੱਟ CRS score ਦੇ ਨਾਲ 6000 ਸੱਦੇ ਜਾਰੀ ਕੀਤੇ ਗਏ ਸਨ। ਕੁੱਲ ਮਿਲਾ ਕੇ ਕੈਨੇਡਾ ਨੇ 2025 'ਚ ਐਕਸਪ੍ਰੈਸ ਐਂਟਰੀ ਦੇ ਰਾਹੀਂ 1,13,998 ਸੱਦੇ ਜਾਰੀ ਕੀਤੇ। ਇਮੀਗ੍ਰੇਸ਼ਨ ਅਧਿਕਾਰੀਆਂ ਨੇ 6 ਅਕਤੂਬਰ 2025 ਨੂੰ ਟਾਈ ਬ੍ਰੇਕਿੰਗ ਨਿਯਮ ਲਾਗੂ ਕੀਤਾ, ਜਦੋਂ ਇੱਕ ਤੋਂ ਵੱਧ ਉਮੀਦਵਾਰਾਂ ਦਾ CRS score 711 ਸੀ ਤਾਂ ਸੱਦੇ ਸਿਰਫ ਉਹਨਾਂ ਨੂੰ ਗਏ ਜਿਨ੍ਹਾਂ ਨੇ ਉਸ ਸਮੇਂ ਤੋਂ ਪਹਿਲਾਂ ਆਪਣੇ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਜਮ੍ਹਾਂ ਕਰ ਦਿੱਤੇ ਸਨ। ਸੱਦਾ ਪ੍ਰਾਪਤ ਉਮੀਦਵਾਰਾਂ ਕੋਲ ਹੁਣ ਮੁਕੰਮਲ ਪੀਆਰ ਅਰਜ਼ੀ ਜਮ੍ਹਾਂ ਕਰਵਾਉਣ ਲਈ 60 ਦਿਨ ਦਾ ਸਮਾਂ ਹੈ। ਜ਼ਿਆਦਾਤਰ ਐਕਸਪ੍ਰੈਸ ਐਂਟਰੀ ਅਰਜ਼ੀਆਂ 6 ਮਹੀਨਿਆਂ ਦੇ ਅੰਦਰ ਪ੍ਰੋਸੈਸ ਕੀਤੀਆਂ ਜਾਂਦੀਆਂ ਨੇ। ਐਕਸਪ੍ਰੈਸ ਐਂਟਰੀ ਹੁਨਰਮੰਦ ਕਾਮਿਆਂ ਲਈ ਪੀਆਰ ਅਰਜ਼ੀਆਂ ਦੇ ਪ੍ਰਬੰਧਨ ਲਈ ਕੈਨੇਡਾ ਦਾ ਆਨਲਾਈਨ ਸਿਸਟਮ ਹੈ। ਇਹ ਤਿੰਨ ਸੰਘੀ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ, Federal Skilled Worker Program, Federal Skilled Trades Program ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਨੂੰ ਕਵਰ ਕਰਦਾ ਹੈ। ਯੋਗ ਉਮੀਦਵਾਰ ਇੱਕ ਆਨਲਾਈਨ ਪ੍ਰੋਫਾਈਲ ਜਮ੍ਹਾਂ ਕਰਦੇ ਨੇ ਤੇ ਇੱਕ CRS score ਪ੍ਰਾਪਤ ਕਰਦੇ ਨੇ।
ਇਹ ਅੰਕ ਉਮਰ, ਸਿੱਖਿਆ, ਕੰਮ ਦੇ ਤਜਰਬੇ ਤੇ ਭਾਸ਼ਾ ਦੀ ਯੋਗਤਾ ਵਰਗੇ ਕਾਰਕਾਂ ਦੇ ਆਧਾਰ ਤੇ ਦਿੱਤੇ ਜਾਂਦੇ ਨੇ। ਕੈਨੇਡੀਅਨ ਇਮੀਗ੍ਰੇਸ਼ਨ ਵਾਲਿਆਂ ਦੀ ਕੁਤਾਹੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਿੰਨੀ ਮਹਿੰਗੀ ਪੈ ਸਕਦੀ ਹੈ, ਇਸ ਦੀ ਮਿਸਾਲ ਹੈਲੀਫੈਕਸ ਦੀ ਡਲਹੌਜ਼ੀ ਯੂਨੀਵਰਸਿਟੀ 'ਚ ਪੜ੍ਹ ਰਹੀ ਮੁਟਿਆਰ ਤੋਂ ਮਿਲਦੀ ਹੈ, ਜਿਸ ਨੂੰ ਡਿਪੋਰਟ ਕਰਨ ਤੱਕ ਦੀ ਨੌਬਤ ਆ ਗਈ। ਉਸ ਸਟੂਡੈਂਟ ਨੂੰ ਕੰਮ ਕਰਨ ਤੋਂ ਵੀ ਰੋਕ ਦਿੱਤਾ ਗਿਆ ਤੇ ਦਲੀਲ ਇਹ ਦਿੱਤੀ ਗਈ ਕਿ ਸਟੱਡੀ ਵੀਜ਼ਾ ਦੀ ਮਿਆਦ ਵਧਾਉਣ ਲਈ ਦਾਇਰ ਅਰਜ਼ੀ ਨਾਲ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਸ਼ਾਮਲ ਨਹੀਂ ਸੀ। CBC ਦੀ ਰਿਪੋਰਟ ਮੁਤਾਬਕ 25 ਸਾਲਾ ਚਿਹੋਰੋ ਕੋਂਡੋ ਨੇ ਦਾਅਵਾ ਕੀਤਾ ਕਿ ਉਸ ਵੱਲੋਂ ਹਰ ਦਸਤਾਵੇਜ਼ ਅਰਜ਼ੀ 'ਚ ਸ਼ਾਮਲ ਕੀਤਾ ਗਿਆ ਸੀ ਤੇ ਕੋਈ ਖਾਮੀ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਇਮੀਗ੍ਰੇਸ਼ਨ ਐਂਡ ਸਿਟੀਜ਼ਨਸ਼ਿਪ ਵਿਭਾਗ ਵੱਲੋਂ ਲਿਖੇ ਪੱਤਰ ਮੁਤਾਬਕ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਉਹਨਾਂ ਨੂੰ ਮਿਲਿਆ ਹੀ ਨਹੀਂ। ਇਮੀਗ੍ਰੇਸ਼ਨ ਵਿਭਾਗ ਨੇ ਚਿਹੋਰੋ ਨੂੰ ਹੁਕਮ ਜਾਰੀ ਕਰ ਦਿੱਤੇ ਕਿ ਹਾਲਾਤ ਦੀ ਸਮੀਖਿਆ ਮਗਰੋਂ ਹੁਣ ਉਸ ਕੋਲ ਕੈਨੇਡਾ 'ਚ ਪੜ੍ਹਨ ਤੇ ਕੰਮ ਕਰਨ ਦਾ ਹੱਕ ਨਹੀਂ ਰਹਿ ਗਿਆ, ਕਿਉਂਕਿ ਉਸ ਦਾ ਪੁਰਾਣਾ ਵੀਜ਼ਾ ਖਤਮ ਹੋ ਚੁੱਕਾ ਹੈ। ਇਮੀਗ੍ਰੇਸ਼ਨ ਵਾਲਿਆਂ ਦੀ ਚਿੱਠੀ ਨੇ ਚਿਹੋਰੋ ਨੂੰ ਵੱਡੀ ਮੁਸ਼ਕਲ 'ਚ ਫਸਾ ਦਿੱਤਾ, ਜਿਸ ਵਿੱਚੋਂ ਬਾਹਰ ਆਉਣਾ ਸੌਖਾ ਮਹਿਸੂਸ ਨਹੀਂ ਸੀ ਹੋ ਰਿਹਾ। ਚਿਹੋਰੋ 2021 'ਚ ਸਟੱਡੀ ਵੀਜ਼ਾ ਤੇ ਨੋਵਾ ਸਕੋਸ਼ੀਆ ਪੁੱਜੀ ਸੀ ਅਤੇ ਇਸ ਵੇਲੇ ਹੈਲਥ ਪ੍ਰਮੋਸ਼ਨ ਦੀ ਮਾਸਟਰਜ਼ ਡਿਗਰੀ ਕਰ ਰਹੀ ਹੈ, ਪਰ ਇਮੀਗ੍ਰੇਸ਼ਨ ਵਿਭਾਗ ਦੀ ਆਪਣੀ ਕੁਤਾਹੀ ਨੇ ਉਸ ਦੇ ਸੁਪਨੇ ਖੇਰੂੰ-ਖੇਰੂੰ ਕਰ ਦਿੱਤੇ। ਡਲਹੌਜ਼ੀ ਯੂਨੀਵਰਸਿਟੀ ਦੀ ਪ੍ਰੋਫੈਸਰ ਸਾਰਾ ਕਰਕ ਨੇ ਚਿਹੋਰੋ ਨੂੰ ਇੱਕ ਹੁਸ਼ਿਆਰ ਵਿਦਿਆਰਥਣ ਕਰਾਰ ਦਿੱਤਾ ਤੇ ਕਿਹਾ ਕਿ ਜਦੋਂ ਉਹ ਉਹਨਾਂ ਦੇ ਦਫ਼ਤਰ 'ਚ ਆਈ ਤਾਂ ਲਗਾਤਾਰ ਹੰਝੂ ਵਗ ਰਿਹਾ ਸੀ। ਬਿਨਾਂ ਸ਼ੱਕ ਅਜਿਹਾ ਕੋਈ ਵੀ ਹੁਕਮ ਕਿਸੇ ਇਨਸਾਨ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਸਕਦਾ ਹੈ। ਪ੍ਰੋਫੈਸਰ ਕਰਕ ਨੇ ਦੱਸਿਆ ਕਿ ਉਹਨਾਂ ਦੀ ਅਗਵਾਈ ਹੇਠ ਕੀਤੀ ਜਾ ਰਹੀ ਰਿਸਰਚ 'ਚ ਚਿਹੋਰੋ ਵੱਡਾ ਯੋਗਦਾਨ ਪਾ ਰਹੀ ਸੀ ਤੇ ਉਸ ਦੀ ਵਾਪਸੀ ਨਾਲ ਸਟਾਫ ਦਾ ਇੱਕ ਅਹਿਮ ਮੈਂਬਰ ਘਟ ਜਾਂਦਾ। ਸਿਰਫ ਇੰਨਾ ਹੀ ਨਹੀਂ, ਰਿਸਰਚ ਪ੍ਰੋਜੈਕਟ 'ਚ ਕੋਈ ਵੀ ਗ੍ਰਾਂਟ ਸਮਾਂ ਹੱਦ ਨਾਲ ਆਉਂਦੀ ਹੈ ਤੇ ਪ੍ਰੋਜੈਕਟ 'ਚ ਹੋਣ ਵਾਲੀ ਦੇਰ ਕਰਕੇ ਗ੍ਰਾਂਟ ਵਾਪਸ ਜਾਣ ਦਾ ਖਦਸ਼ਾ ਵੱਧ ਜਾਂਦਾ ਹੈ। ਪ੍ਰੋਫੈਸਰ ਸਾਰਾ ਕਰਕ ਨੇ ਬਗੈਰ ਦੇਰ ਕੀਤਿਆਂ MLA Krista ਗੈਲਾਗਰ ਅਤੇ ਹੈਲੀਫੈਕਸ ਤੋਂ MP Shannon ਮਿਆਡੀਮਾ ਨਾਲ ਸੰਪਰਕ ਕਰਦਿਆਂ ਮਦਦ ਮੰਗੀ। ਆਖਰਕਾਰ ਯਤਨ ਰੰਗ ਲਿਆਏ ਤੇ ਇਮੀਗ੍ਰੇਸ਼ਨ ਵਿਭਾਗ ਨੇ CBC ਨੂੰ ਭੇਜੀ ਈਮੇਲ 'ਚ ਸਪਸ਼ਟ ਕੀਤਾ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਫਾਈਲ ਜਮ੍ਹਾਂ ਕਰਵਾਏ ਜਾਣ ਮੌਕੇ ਮੌਜੂਦ ਸੀ। ਇਮੀਗ੍ਰੇਸ਼ਨ ਵਿਭਾਗ ਨੇ ਕਿਹਾ ਕਿ ਮਨੁੱਖੀ ਗਲਤੀ ਕਰਕੇ ਅਟੈਸਟੇਸ਼ਨ ਲੈਟਰ ਨਜ਼ਰਾਂ ਤੋਂ ਓਹਲੇ ਹੋ ਗਿਆ। ਜ਼ਿਆਦਾਤਰ ਮੌਕਿਆਂ ਤੇ ਇਮੀਗ੍ਰੇਸ਼ਨ ਅਫਸਰਾਂ ਵੱਲੋਂ ਹੀ ਅਰਜ਼ੀਆਂ ਦਾ ਮੁਲਾਂਕਣ ਕੀਤਾ ਜਾਂਦਾ ਹੈ, ਪਰ ਫਿਰ ਕੁਤਾਹੀ ਦੀ ਗੁੰਜਾਇਸ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਦਿੱਲੀ ਕੈਪੀਟਲਜ਼ ਨੇ ਕੈਨੇਡਾ 'ਚ ਇੱਕ ਨਵੀਂ ਕ੍ਰਿਕਟ ਅਕੈਡਮੀ ਦੀ ਸ਼ੁਰੂਆਤ ਦੇ ਨਾਲ ਆਪਣੀ ਅੰਤਰਰਾਸ਼ਟਰੀ ਵਿਕਾਸ ਰਣਨੀਤੀ ਨੂੰ ਮਜ਼ਬੂਤ ਕੀਤਾ ਹੈ। ਇਹ ਉੱਤਰੀ ਅਮਰੀਕਾ 'ਚ ਫਰੈਂਚਾਈਜ਼ੀ ਦੀ ਪਹਿਲੀ ਮੌਜੂਦਗੀ ਹੈ, ਜੋ ਵਿਸ਼ਵ ਪੱਧਰੀ ਪ੍ਰਤਿਭਾ ਨੂੰ ਨਿਖਾਰਨ ਦੇ ਇਸ ਦੇ ਲੰਬੇ ਸਮੇਂ ਦੇ ਉਦੇਸ਼ ਨੂੰ ਦਰਸਾਉਂਦੀ ਹੈ। ਦਿੱਲੀ ਕੈਪੀਟਲਜ਼ ਕ੍ਰਿਕਟ ਅਕੈਡਮੀ ਮਿਸੀਸਾਗਾ 'ਚ ਸਥਾਪਿਤ ਕੀਤੀ ਗਈ ਹੈ। ਇਹ ਕੇਂਦਰ ਓਂਟਾਰੀਓ ਕ੍ਰਿਕਟ ਅਕੈਡਮੀ ਦੇ ਸਹਿਯੋਗ ਨਾਲ ਚਲਾਇਆ ਜਾਵੇਗਾ, ਜਿਸ ਕੋਲ ਉੱਚ ਪੱਧਰੀ ਖਿਡਾਰੀਆਂ ਨੂੰ ਤਿਆਰ ਕਰਨ ਦਾ 20 ਸਾਲ ਤੋਂ ਵੱਧ ਦਾ ਤਜਰਬਾ ਹੈ ਤੇ ਰਾਸ਼ਟਰੀ ਪੱਧਰ ਦੇ ਖਿਡਾਰੀ ਪੈਦਾ ਕਰਨ ਦਾ ਸ਼ਾਨਦਾਰ ਰਿਕਾਰਡ ਹੈ। ਕੈਨੇਡੀਅਨ ਅਕੈਡਮੀ ਵੀ ਉਸੇ ਕੋਚਿੰਗ ਪਾਠਕ੍ਰਮ ਤੇ ਉੱਚ ਪ੍ਰਦਰਸ਼ਨ ਵਾਲੇ ਢਾਂਚੇ ਨੂੰ ਅਪਣਾਏਗੀ।
ਜੋ ਦਿੱਲੀ ਕੈਪੀਟਲਸ ਦੇ ਵਿਆਪਕ ਅਕੈਡਮੀ ਨੈਟਵਰਕ 'ਚ ਵਰਤਿਆ ਜਾਂਦਾ ਹੈ। ਪ੍ਰੋਗਰਾਮ ਤਕਨੀਕੀ ਹੁਨਰ ਦੇ ਵਿਕਾਸ, ਫਿਟਨੈਸ ਅਤੇ ਕੰਡੀਸ਼ਨਿੰਗ ਅਤੇ ਪ੍ਰਦਰਸ਼ਨ ਦੀ ਨਿਗਰਾਨੀ ਤੇ ਕੇਂਦਰਿਤ ਹੋਣਗੇ, ਜੋ ਪੇਸ਼ੇਵਰ ਕ੍ਰਿਕਟ ਅਤੇ ਅੰਤਰਰਾਸ਼ਟਰੀ ਮਿਆਰਾਂ ਦੇ ਅਨੁਸਾਰ ਹੋਣਗੇ। ਇਸ ਵਿਸਤਾਰ ਬਾਰੇ ਬੋਲਦਿਆਂ ਦਿੱਲੀ ਕੈਪੀਟਲਸ ਦੇ CEO Sunil Gupta ਨੇ ਕਿਹਾ ਕਿ ਕੈਨੇਡਾ 'ਚ ਦਿੱਲੀ ਕੈਪੀਟਲਸ ਕ੍ਰਿਕਟ ਅਕੈਡਮੀ ਦੀ ਸ਼ੁਰੂਆਤ ਇੱਕ ਮਜ਼ਬੂਤ ਅਤੇ ਸਥਾਈ ਗਲੋਬਲ ਵਿਕਾਸ ਈਕੋਸਿਸਟਮ ਬਣਾਉਣ ਵੱਲ ਇੱਕ ਅਹਿਮ ਕਦਮ ਹੈ। ਉੱਤਰੀ ਅਮਰੀਕਾ 'ਚ ਕ੍ਰਿਕਟ ਪ੍ਰਤੀ ਰੁਝਾਨ ਤੇ ਬੁਨਿਆਦੀ ਢਾਂਚੇ 'ਚ ਤੇਜ਼ੀ ਨਾਲ ਵਾਧਾ ਹੋ ਰਿਹਾ ਹੈ। ਸਾਡਾ ਧਿਆਨ ਸਪਸ਼ਟ ਰਾਹ ਬਣਾਉਣ, ਬਿਹਤਰੀਨ ਤਰੀਕਿਆਂ ਨੂੰ ਸਾਂਝਾ ਕਰਨ ਤੇ ਨੌਜਵਾਨ ਕ੍ਰਿਕਟਰਾਂ ਦੀ ਮਦਦ ਕਰਨ ਤੇ ਕੇਂਦਰਿਤ ਹੈ ਤਾਂ ਜੋ ਉਹ ਉੱਚ ਪੱਧਰ ਤੇ ਮੁਕਾਬਲਾ ਕਰ ਸਕਣ। ਓਂਟਾਰੀਓ ਕ੍ਰਿਕਟ ਅਕੈਡਮੀ ਦੇ ਸੰਸਥਾਪਕ ਅਤੇ ਨਿਰਦੇਸ਼ਕ ਡੈਰਿਕ ਪਰੇਰਾ ਨੇ ਕਿਹਾ ਹੈ ਕਿ ਓਂਟਾਰੀਓ ਕ੍ਰਿਕਟ ਅਕੈਡਮੀ ਨੇ ਹਮੇਸ਼ਾ ਅਨੁਸ਼ਾਸਨ ਅਤੇ ਲੰਬੇ ਸਮੇਂ ਦੇ ਵਿਕਾਸ ਰਾਹੀਂ ਖਿਡਾਰੀਆਂ ਨੂੰ ਸਹੀ ਤਰੀਕੇ ਨਾਲ ਤਿਆਰ ਕਰਨ 'ਚ ਵਿਸ਼ਵਾਸ ਰੱਖਿਆ ਹੈ। ਦਿੱਲੀ ਕੈਪੀਟਲਸ ਨਾਲ ਇਹ ਸਾਂਝੇਦਾਰੀ ਉਸ ਵਿਰਾਸਤ ਦਾ ਕੁਦਰਤੀ ਵਿਸਤਾਰ ਹੈ। ਅਮਰੀਕਾ ਦੀ ਵੈਨਜ਼ੂਏਲਾ ਤੇ ਫੌਜੀ ਕਾਰਵਾਈ ਅਤੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਕੈਨੇਡਾ ਦੇ ਵੱਖ-ਵੱਖ ਲੀਡਰਾਂ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਇਹਨਾਂ ਵਿੱਚੋਂ ਕੁਝ ਨੇ ਅਮਰੀਕੀ ਕਾਰਵਾਈ ਦਾ ਸਵਾਗਤ ਕੀਤਾ ਤੇ ਕੁਝ ਨੇ ਆਲੋਚਨਾ ਕੀਤੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਕੈਨੇਡਾ ਵੈਨਜ਼ੂਏਲਾ ਦੇ ਲੋਕਾਂ ਦੇ ਆਪਣੇ ਭਵਿੱਖ ਬਾਰੇ ਖੁਦ ਫੈਸਲਾ ਕਰਨ ਤੇ ਇੱਕ ਸ਼ਾਂਤਮਈ ਤੇ ਜਮਹੂਰੀ ਸਮਾਜ ਬਣਾਉਣ ਦੇ ਹੱਕ ਦੇ ਨਾਲ ਖੜ੍ਹਾ ਹੈ। ਕੈਨੇਡਾ ਨੇ 2018 ਦੀ ਚੋਣ 'ਚ ਘੁਟਾਲਾ ਹੋਣ ਤੋਂ ਬਾਅਦ ਕਦੇ ਵੀ ਮਾਦੁਰੋ ਦੀ ਸਰਕਾਰ ਨੂੰ ਮਾਨਤਾ ਨਹੀਂ ਦਿੱਤੀ। ਇਸ ਲਈ ਕੈਨੇਡਾ ਸਰਕਾਰ ਵੈਨਜ਼ੂਏਲਾ ਦੇ ਲੋਕਾਂ ਲਈ ਆਜ਼ਾਦੀ, ਲੋਕਤੰਤਰ, ਅਮਨ ਅਤੇ ਖੁਸ਼ਹਾਲੀ ਦੇ ਮੌਕੇ ਦਾ ਸਵਾਗਤ ਕਰਦੀ ਹੈ। ਉਹਨਾਂ ਇਹ ਵੀ ਕਿਹਾ ਕਿ ਕੈਨੇਡਾ ਲੰਬੇ ਸਮੇਂ ਤੋਂ ਇੱਕ ਸ਼ਾਂਤਮਈ ਗੱਲਬਾਤ ਰਾਹੀਂ ਅਤੇ ਵੈਨਜ਼ੂਏਲਾ ਦੇ ਲੋਕਾਂ ਦੀ ਅਗਵਾਈ ਹੇਠ ਬਦਲਾਅ ਦੀ ਪ੍ਰਕਿਰਿਆ ਦਾ ਸਮਰਥਨ ਕਰਦਾ ਆ ਰਿਹਾ ਹੈ ਤੇ ਸਾਰੇ ਪੱਖਾਂ ਨੂੰ ਅੰਤਰਰਾਸ਼ਟਰੀ ਕਾਨੂੰਨ ਦੀ ਇੱਜ਼ਤ ਦੀ ਅਪੀਲ ਕਰਦਾ ਹੈ। ਕੈਨੇਡਾ ਦੇ ਵਿਦੇਸ਼ ਮੰਤਰਾਲੇ ਨੇ ਵੈਨਜ਼ੂਏਲਾ 'ਚ ਮੌਜੂਦ ਕੈਨੇਡੀਅਨ ਨਾਗਰਿਕਾਂ ਨੂੰ ਕਿਹਾ ਕਿ ਜੇ ਉਹਨਾਂ ਨੂੰ ਮਦਦ ਦੀ ਲੋੜ ਹੋਵੇ ਤਾਂ ਕੋਲੰਬੀਆ ਦੇ ਬੋਗੋਟਾ ਸ਼ਹਿਰ 'ਚ ਸਥਿਤ ਕੈਨੇਡੀਅਨ ਦੂਤਾਵਾਸ ਨਾਲ ਸੰਪਰਕ ਕਰਨ, ਕਿਉਂਕਿ ਵੈਨਜ਼ੂਏਲਾ 'ਚ ਕੈਨੇਡਾ ਦਾ ਦੂਤਾਵਾਸ 2019 ਤੋਂ ਬੰਦ ਹੈ। ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨੇ ਵੀ ਸੋਸ਼ਲ ਮੀਡੀਆ ਤੇ ਪ੍ਰਧਾਨ ਮੰਤਰੀ ਦੇ ਬਿਆਨ ਨੂੰ ਦੁਹਰਾਇਆ। ਉਹਨਾਂ ਕਿਹਾ ਕਿ ਕੈਨੇਡਾ ਨੇ ਮਾਦੁਰੋ ਦੀ ਸਰਕਾਰ ਨੂੰ ਕਦੇ ਵੀ ਵਾਜਬ ਨਹੀਂ ਮੰਨਿਆ ਤੇ ਵੈਨਜ਼ੂਏਲਾ ਦੇ ਲੋਕਾਂ ਤੇ ਕੀਤੇ ਜਾ ਰਹੇ ਜ਼ੁਲਮ ਦਾ ਵਿਰੋਧ ਕੀਤਾ ਹੈ। ਆਨੰਦ ਨੇ ਅੱਗੇ ਕਿਹਾ, ਕਾਨੂੰਨ ਦੇ ਸ਼ਾਸਨ ਅਤੇ ਲੋਕਤੰਤਰ ਦੀ ਰੱਖਿਆ ਕਰਨ ਦੀ ਆਪਣੀ ਲੰਬੇ ਸਮੇਂ ਦੀ ਵਚਨਬੱਧਤਾ ਦੇ ਤਹਿਤ ਕੈਨੇਡਾ ਸਾਰੇ ਪੱਖਾਂ ਨੂੰ ਅੰਤਰਰਾਸ਼ਟਰੀ ਕਾਨੂੰਨ ਦੀ ਪਾਲਣਾ ਕਰਨ ਦੀ ਅਪੀਲ ਕਰਦਾ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਕੈਨੇਡਾ ਵੈਨਜ਼ੂਏਲਾ ਦੇ ਲੋਕਾਂ ਦੇ ਨਾਲ ਖੜ੍ਹਾ ਹੈ ਤੇ ਉਹਨਾਂ ਦੀ ਇਸ ਇੱਛਾ ਦਾ ਸਮਰਥਨ ਕਰਦਾ ਹੈ ਕਿ ਉਹ ਇੱਕ ਸ਼ਾਂਤਮਈ ਤੇ ਜਮਹੂਰੀ ਸਮਾਜ 'ਚ ਜੀਵਨ ਬਿਤਾਉਣ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਏਵ ਨੇ ਸੋਸ਼ਲ ਮੀਡੀਆ ਤੇ ਟਰੰਪ ਨੂੰ ਵਧਾਈ ਦਿੱਤੀ ਤੇ ਮਾਦੁਰੋ ਨੂੰ ਨਾਰਕੋ ਅੱਤਵਾਦੀ ਅਤੇ ਸਮਾਜਵਾਦੀ ਤਾਨਾਸ਼ਾਹ ਦੱਸਦੇ ਹੋਏ ਕਿਹਾ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਜੇਲ੍ਹ 'ਚ ਗੁਜ਼ਾਰਨੀ ਚਾਹੀਦੀ ਹੈ। ਦੂਜੇ ਪਾਸੇ ਐਨਡੀਪੀ ਦੇ ਅੰਤਰਿਮ ਲੀਡਰ ਡੌਨ ਡੇਵਿਸ ਨੇ ਕਿਹਾ ਕਿ ਅਮਰੀਕਾ ਦਾ ਵੈਨਜ਼ੂਏਲਾ ਤੇ ਹਮਲਾ ਨਾ ਤਾਂ ਆਪਣੀ ਰੱਖਿਆ ਲਈ ਹੈ ਤੇ ਨਾ ਹੀ ਇਸ ਨੂੰ ਸੰਯੁਕਤ ਰਾਸ਼ਟਰ ਸੁਰੱਖਿਆ ਕੌਂਸਲ ਦੀ ਮਨਜ਼ੂਰੀ ਮਿਲੀ ਹੈ। ਇਸ ਲਈ ਇਹ ਗੈਰ ਕਾਨੂੰਨੀ ਹੈ ਤੇ ਸੰਯੁਕਤ ਰਾਸ਼ਟਰ ਦੇ ਕਾਨੂੰਨਾਂ ਦੀ ਉਲੰਘਣਾ ਹੈ।
ਉਹਨਾਂ ਕਿਹਾ ਕਿ ਜਦੋਂ ਅਮਰੀਕਾ ਖੁਦ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਕਰਦਾ ਹੈ ਤਾਂ ਉਸ ਨੂੰ ਹੋਰ ਦੇਸ਼ਾਂ ਦੇ ਹੱਕਾਂ ਦੀ ਰੱਖਿਆ ਕਰਨ ਦਾ ਕੋਈ ਨੈਤਿਕ ਹੱਕ ਨਹੀਂ ਹੈ। ਡੇਵਿਸ ਨੇ ਇਹ ਵੀ ਕਿਹਾ ਕਿ ਕੈਨੇਡਾ ਨੂੰ ਅਮਰੀਕਾ ਦੀ ਇਸ ਕਾਰਵਾਈ ਦੀ ਸਖਤ ਨਿੰਦਾ ਕਰਨੀ ਚਾਹੀਦੀ ਹੈ ਤੇ ਤੁਰੰਤ ਹਮਲੇ ਰੋਕਣ ਦੀ ਮੰਗ ਕਰਨੀ ਚਾਹੀਦੀ ਹੈ। ਬਲਾਕ ਕਿਊਬਕਵਾ ਦੇ ਲੀਡਰ ਈਵ ਫ੍ਰੈਂਸ਼ੂਆ ਬਲਾਂਸ਼ੇ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਮੰਨਦੀ ਹੈ ਕਿ ਮਾਦੁਰੋ ਦੀ ਸਰਕਾਰ ਮੂਲ ਆਜ਼ਾਦੀਆਂ ਦੀ ਉਲੰਘਣਾ ਕਰਦੀ ਹੈ ਤੇ ਉਹਨਾਂ ਤੇ ਨਸ਼ਾ ਤਸਕਰੀ ਦੇ ਦੋਸ਼ ਨੇ, ਪਰ ਉਹਨਾਂ ਕਿਹਾ ਕਿ ਅਮਰੀਕਾ ਵੱਲੋਂ ਆਪਣੇ ਆਪ ਨੂੰ ਇਹ ਅਸੂਲ ਲਾਗੂ ਕਰਨ ਵਾਲਾ ਥੋਪਣਾ ਚਿੰਤਾਜਨਕ ਹੈ, ਖਾਸ ਕਰਕੇ ਜਦੋਂ ਫੌਜੀ ਤਾਕਤ ਵਰਤੀ ਜਾਵੇ, ਨਾਗਰਿਕਾਂ ਦੀ ਜਾਨ ਨੂੰ ਖਤਰਾ ਹੋਵੇ ਤੇ ਇੱਕ ਰਾਸ਼ਟਰਪਤੀ ਨੂੰ, ਭਾਵੇਂ ਉਹ ਗੈਰ ਕਾਨੂੰਨੀ ਹੀ ਹੋਵੇ, ਜ਼ਬਰਦਸਤੀ ਕੈਦ ਕੀਤਾ ਜਾਵੇ। ਗ੍ਰੀਨ ਪਾਰਟੀ ਨੇ ਵੀ ਵੈਨਜ਼ੂਏਲਾ ਤੇ ਹਮਲਿਆਂ ਅਤੇ ਮਾਦੁਰੋ ਨੂੰ ਅਗਵਾ ਕੀਤੇ ਜਾਣ ਦੀ ਨਿੰਦਾ ਕੀਤੀ ਤੇ ਕਿਹਾ ਕਿ ਇਹ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਹੈ। ਪਾਰਟੀ ਦੇ ਡਿਪਟੀ ਲੀਡਰ ਮਾਈਕ ਮੋਰਿਸ ਨੇ ਕਿਹਾ ਕਿ ਸਿਰਫ ਤੇਲ ਦੀ ਭੁੱਖ ਕਾਰਨ ਦੁਨੀਆ ਨੂੰ ਹੋਰ ਅਸੁਰੱਖਿਅਤ ਅਤੇ ਅਸਥਿਰ ਬਣਾਉਣ ਵਾਲੀਆਂ ਕਾਰਵਾਈਆਂ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਉਧਰ ਟਰੰਪ ਦਾ ਕਹਿਣਾ ਹੈ ਕਿ ਵੈਨਜ਼ੂਏਲਾ ਨੂੰ ਅਮਰੀਕਾ ਉਸ ਸਮੇਂ ਤੱਕ ਚਲਾਏਗਾ ਜਦੋਂ ਤੱਕ ਉੱਥੇ ਇੱਕ ਸੁਰੱਖਿਅਤ ਅਤੇ ਢੁਕਵਾਂ ਬਦਲਾਅ ਨਹੀਂ ਹੋ ਜਾਂਦਾ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਕੈਨੇਡਾ ਨੂੰ ਅਮਰੀਕਾ 'ਚ ਮਿਲਾਉਣ ਦੀਆਂ ਪਿਛਲੀਆਂ ਧਮਕੀਆਂ ਬਾਰੇ ਚਿੰਤਤ ਨਹੀਂ ਹਨ। ਫੋਰਡ ਦਾ ਇਹ ਬਿਆਨ ਵੈਨਜ਼ੂਏਲਾ 'ਚ ਅਮਰੀਕੀ ਫੌਜੀ ਕਾਰਵਾਈ ਤੋਂ ਬਾਅਦ ਆਇਆ ਹੈ, ਜਿਸ ਕਾਰਨ ਬੀਤੇ ਹਫ਼ਤੇ ਦੇ ਅੰਤ 'ਚ ਉਸ ਦੇਸ਼ ਦੇ ਬੇਦਖਲ ਕੀਤੇ ਗਏ ਰਾਸ਼ਟਰਪਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਫੋਰਡ ਨੇ ਪੱਤਰਕਾਰਾਂ ਨੂੰ ਕਿਹਾ ਕਿ ਇਸ ਨਾਲ ਕੈਨੇਡਾ 'ਚ ਕਿਸੇ ਨੂੰ ਵੀ ਨਹੀਂ ਡਰਨਾ ਚਾਹੀਦਾ। ਇਹ ਮੈਨੂੰ ਡਰਾਉਣ ਵਾਲਾ ਨਹੀਂ ਹੈ। ਟਰੰਪ ਨੇ ਅਤੀਤ 'ਚ ਇਹ ਸੁਝਾਅ ਦਿੱਤਾ ਸੀ ਕਿ ਕੈਨੇਡਾ ਨੂੰ ਇੱਕ ਵੱਖਰਾ ਦੇਸ਼ ਹੋਣ ਦੀ ਬਜਾਏ ਅਮਰੀਕਾ ਦਾ 51ਵਾਂ ਰਾਜ ਬਣ ਜਾਣਾ ਚਾਹੀਦਾ ਹੈ ਤੇ ਉਹ ਅਜਿਹਾ ਕਰਨ ਲਈ ਆਰਥਿਕ ਦਬਾਅ ਦੀ ਵਰਤੋਂ ਕਰਨਗੇ। ਉਹਨਾਂ ਨੇ ਉਦੋਂ ਤੋਂ ਕੈਨੇਡਾ ਉੱਤੇ ਟੈਰਿਫ ਲਗਾ ਦਿੱਤੇ ਤੇ ਕਿਹਾ ਕਿ ਜਦੋਂ ਇਸ ਸਾਲ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਤੇ ਦੁਬਾਰਾ ਗੱਲਬਾਤ ਹੋਵੇਗੀ ਤਾਂ ਉਹ ਅਮਰੀਕਾ ਲਈ ਇੱਕ ਬਿਹਤਰੀਨ ਸੌਦਾ ਚਾਹੁੰਦੇ ਨੇ। ਫੋਰਡ ਨੇ ਕਿਹਾ ਕਿ ਟਰੰਪ ਨੂੰ ਜਿਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਹੈ, ਉਹ ਹੈ ਸਮਝੌਤਾ ਸਿਰੇ ਚਾੜ੍ਹਨਾ। ਅਸੀਂ ਉਹਨਾਂ ਦੇ ਨੰਬਰ 1 ਗਾਹਕ ਹਾਂ, ਉਹ ਸਾਡੇ ਨੰਬਰ 1 ਗਾਹਕ ਨੇ। ਅਜਿਹਾ ਕੋਈ ਵੀ ਗਵਰਨਰ, ਰਿਪਬਲਿਕਨ ਜਾਂ ਡੈਮੋਕ੍ਰੇਟ, ਸੈਨੇਟਰ ਜਾਂ ਕਾਂਗਰਸ ਮੈਂਬਰ ਨਹੀਂ ਹੈ ਜੋ ਇਸ ਗੱਲ ਨਾਲ ਸਹਿਮਤ ਨਾ ਹੋਵੇ। ਫੋਰਡ ਨੇ ਮਾਰਚ 'ਚ ਤੀਜੀ ਵਾਰ ਚੋਣਾਂ ਜਿੱਤੀਆਂ ਸਨ, ਜਿਸ ਵਿੱਚ ਉਹਨਾਂ ਨੇ ਵਪਾਰਕ ਜੰਗ ਦੇ ਪ੍ਰਭਾਵਾਂ ਤੋਂ ਓਂਟਾਰੀਓ ਦੀ ਰੱਖਿਆ ਕਰਨ ਦਾ ਵਾਅਦਾ ਕੀਤਾ ਸੀ। ਉਹ ਅਕਸਰ ਅਮਰੀਕੀ ਟੈਲੀਵਿਜ਼ਨ ਨੈੱਟਵਰਕ ਤੇ tariffs ਦੀ ਨਿੰਦਾ ਕਰਨ ਅਤੇ ਮੁਕਤ ਵਪਾਰ ਨੂੰ ਉਤਸ਼ਾਹਿਤ ਕਰਨ ਲਈ ਦਿਖਾਈ ਦਿੰਦੇ ਰਹੇ ਨੇ। ਉਹਨਾਂ ਨੇ ਇੱਕ ਵਿਗਿਆਪਨ ਮੁਹਿੰਮ ਵੀ ਸ਼ੁਰੂ ਕੀਤੀ ਸੀ, ਜਿਸ ਨੇ ਟਰੰਪ ਨੂੰ ਨਾਰਾਜ਼ ਕਰ ਦਿੱਤਾ ਸੀ ਤੇ ਦੋਵਾਂ ਦੇਸ਼ਾਂ ਵਿਚਾਲੇ ਵਪਾਰਕ ਗੱਲਬਾਤ 'ਚ ਅਸਥਾਈ ਰੋਕ ਲਗਾ ਦਿੱਤੀ ਸੀ। ਆਪਣੇ ਤਾਜ਼ਾ ਬਿਆਨ 'ਚ ਫੋਰਡ ਨੇ ਕਿਹਾ ਕਿ ਉਹ ਇਸ ਗੱਲ ਤੋਂ ਚਿੰਤਤ ਨਹੀਂ ਹਨ ਕਿ ਅਮਰੀਕਾ ਕੈਨੇਡੀਅਨ ਸਰੋਤਾਂ ਤੇ ਨਜ਼ਰ ਰੱਖ ਸਕਦਾ ਹੈ ਤੇ ਦੂਜੇ ਦੇਸ਼ਾਂ ਤੇ ਕਬਜ਼ਾ ਕਰਨ ਦੀ ਆਪਣੀ ਇੱਛਾ ਦੇ ਮੱਦੇਨਜ਼ਰ ਕੈਨੇਡਾ ਤੇ ਕੋਈ ਕਾਰਵਾਈ ਕਰ ਸਕਦਾ ਹੈ। ਫੋਰਡ ਨੇ ਕਿਹਾ, ਮੈਂ ਰਾਸ਼ਟਰਪਤੀ ਟਰੰਪ ਬਾਰੇ ਚਿੰਤਾ ਨਹੀਂ ਕਰਨ ਜਾ ਰਿਹਾ। ਮੈਂ ਇਸ ਬਾਰੇ ਚਿੰਤਾ ਕਰਾਂਗਾ ਕਿ ਅਸੀਂ ਕੀ ਕਰ ਸਕਦੇ ਹਾਂ, ਅਸੀਂ ਦੁਨੀਆ ਭਰ 'ਚ ਆਪਣੇ ਵਪਾਰ ਨੂੰ ਕਿਵੇਂ ਵਧਾ ਸਕਦੇ ਹਾਂ ਤੇ ਹੋਰ ਸਮਾਨ, ਉਤਪਾਦ ਅਤੇ ਆਪਣੀ ਊਰਜਾ ਭੇਜਣਾ ਸ਼ੁਰੂ ਕਰ ਸਕਦੇ ਹਾਂ।
ਫੋਰਡ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਉਹਨਾਂ ਦੀ ਸਰਕਾਰ ਕੋਲ ਸੂਬੇ ਨੂੰ ਟੈਰਿਫ ਤੋਂ ਬਚਾਉਣ ਦਾ ਫਤਵਾ ਹੈ। ਉਹਨਾਂ ਕਿਹਾ ਕਿ ਸੂਬਾ ਮਾਈਨਿੰਗ ਅਤੇ ਊਰਜਾ ਸਰੋਤਾਂ ਦੇ ਵਿਕਾਸ ਨੂੰ ਤੇਜ਼ੀ ਨਾਲ ਅੱਗੇ ਵਧਾਉਣ ਦੀ ਯੋਜਨਾ ਬਣਾ ਰਿਹਾ ਹੈ ਤਾਂ ਜੋ ਪ੍ਰੋਜੈਕਟਾਂ ਨੂੰ ਜਲਦ ਪੂਰਾ ਕੀਤਾ ਜਾ ਸਕੇ। ਉਹਨਾਂ ਅੱਗੇ ਕਿਹਾ ਕਿ ਅਸਲ 'ਚ ਟਰੰਪ ਨੇ ਕੈਨੇਡਾ ਤੇ ਇੱਕ ਅਹਿਸਾਨ ਕੀਤਾ ਹੈ। ਉਹਨਾਂ ਨੇ ਸਾਨੂੰ ਜਗਾ ਦਿੱਤਾ ਹੈ ਤੇ ਸਾਨੂੰ ਇਕਜੁੱਟ ਕਰ ਦਿੱਤਾ ਹੈ। ਹੁਣ ਅਸੀਂ ਪੂਰੀ ਰਫ਼ਤਾਰ ਨਾਲ ਅੱਗੇ ਵਧਾਂਗੇ। ਕਿਊਬਿਕ ਦੇ ਪੱਛਮੀ ਕਿਨਾਰੇ ਤੇ ਸਥਿਤ ਆਊਟਾਓਇਸ ਖੇਤਰ ਹਜ਼ਾਰਾਂ ਝੀਲਾਂ, ਵਿਸ਼ਾਲ ਜੰਗਲਾਂ ਤੇ ਨਮੀ ਵਾਲੀਆਂ ਜ਼ਮੀਨਾਂ ਦਾ ਘਰ ਹੈ। ਇੱਥੇ ਹੀ ਲਾ ਪੈਟਾਈਟ ਨੇਸ਼ਨ ਨਾਮਕ ਜੰਗਲੀ ਇਲਾਕਾ ਹੈ, ਜੋ ਮੌਂਟਰੀਅਲ ਅਤੇ ਆਟਵਾ ਵਰਗੇ ਸ਼ਹਿਰਾਂ ਦੇ ਨੇੜੇ ਹੋਣ ਦੇ ਬਾਵਜੂਦ ਅਜੇ ਤੱਕ ਮਨੁੱਖੀ ਦਖਲ ਅੰਦਾਜ਼ੀ ਤੋਂ ਕਾਫੀ ਹੱਦ ਤੱਕ ਬਚਿਆ ਹੋਇਆ ਹੈ। ਹਾਲਾਂਕਿ ਹੁਣ ਉੱਥੇ ਅਮਰੀਕੀ ਰੱਖਿਆ ਵਿਭਾਗ ਪੈਂਟਾਗਨ ਦੇ ਨਿਵੇਸ਼ ਨਾਲ ਬਣਨ ਵਾਲੀ ਇੱਕ ਵਿਵਾਦਿਤ ਗ੍ਰੇਫਾਈਟ ਖਾਣ ਕਾਰਨ ਸਭ ਕੁਝ ਬਦਲਣ ਵਾਲਾ ਹੈ। ਬ੍ਰਿਟਿਸ਼ ਕੋਲੰਬੀਆ ਦੀ ਕੰਪਨੀ ਲੋਮਿਕੋ ਮੈਟਲਜ਼ ਲਾ ਪੈਟਾਈਟ ਨੇਸ਼ਨ 'ਚ ਇੱਕ ਖੁੱਲ੍ਹੀ ਗ੍ਰੇਫਾਈਟ ਖਾਣ ਬਣਾਉਣ ਦੀ ਯੋਜਨਾ ਬਣਾ ਰਹੀ ਹੈ। ਇੱਕ ਵਾਰ ਚਾਲੂ ਹੋਣ ਤੋਂ ਬਾਅਦ ਇਹ ਖਾਣ 15 ਸਾਲ ਤੱਕ ਹਰ ਸਾਲ 1 ਲੱਖ ਟਨ ਗ੍ਰੇਫਾਈਟ ਪੈਦਾ ਕਰੇਗੀ। ਜਦੋਂ 8 ਸਾਲ ਪਹਿਲਾਂ ਇਸ ਖਾਣ ਦਾ ਐਲਾਨ ਹੋਇਆ ਸੀ, ਬਹੁਤ ਸਾਰੇ ਨਿਵਾਸੀ ਵਾਤਾਵਰਣ ਦੀਆਂ ਚਿੰਤਾਵਾਂ ਅਤੇ ਵਧ ਰਹੀ ਇਕੋ ਟੂਰਿਜ਼ਮ ਆਰਥਿਕਤਾ ਨੂੰ ਖਤਰੇ ਦੇ ਡਰੋਂ ਇਸ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਸਨ। ਖੁੱਲ੍ਹੀਆਂ ਗ੍ਰੇਫਾਈਟ ਖਾਣਾਂ 'ਚੋਂ ਉੱਡਦੀ ਧੂੜ ਹਵਾ ਤੇ ਪਾਣੀ ਨੂੰ ਪ੍ਰਦੂਸ਼ਿਤ ਕਰ ਸਕਦੀ ਹੈ। ਹੁਣ ਜਦੋਂ ਤੋਂ ਇਸ ਵਿੱਚ ਸੰਯੁਕਤ ਰਾਜ ਅਮਰੀਕਾ ਸ਼ਾਮਲ ਹੋਇਆ ਏ, ਵਿਰੋਧ ਹੋਰ ਵੀ ਤੇਜ਼ ਹੋ ਗਿਆ ਏ। ਲਾ ਪੈਟਾਈਟ ਨੇਸ਼ਨ ਲੇਕਸ ਪ੍ਰੋਟੈਕਸ਼ਨ ਗਰੁੱਪ ਦੇ ਪ੍ਰਧਾਨ ਲੂਇਸ ਸੇਂਟ ਹਿਲੇਰੀਅਰ ਨੇ ਕਿਹਾ ਹੈ ਕਿ ਪਹਿਲਾਂ ਇਹ ਪ੍ਰੋਜੈਕਟ ਸਾਨੂੰ ਊਰਜਾ ਤਬਦੀਲੀ ਲਈ ਇੱਕ ਗ੍ਰੀਨ ਪ੍ਰੋਜੈਕਟ ਵਜੋਂ ਵੇਚਿਆ ਗਿਆ ਸੀ। ਹਾਲਾਂਕਿ ਲੋਕ ਚਿੰਤਤ ਸਨ, ਫਿਰ ਵੀ ਉਹ ਲੀਥੀਅਮ ਆਇਨ ਬੈਟਰੀਆਂ ਬਣਾਉਣ ਲਈ ਗ੍ਰੇਫਾਈਟ ਦੀ ਮਹੱਤਤਾ ਨੂੰ ਸਮਝਦੇ ਸਨ। ਫਿਰ 2024 ਚ ਪੈਂਟਾਗਨ ਨੇ ਐਲਾਨ ਕੀਤਾ ਕਿ ਉਹ ਡਿਫੈਂਸ ਪ੍ਰੋਡਕਸ਼ਨ ਐਕਟ ਨਿਵੇਸ਼ ਪ੍ਰੋਗਰਾਮ ਰਾਹੀਂ ਇਸ ਪ੍ਰੋਜੈਕਟ 'ਚ 8.3 ਮਿਲੀਅਨ ਡਾਲਰ ਦਾ ਨਿਵੇਸ਼ ਕਰੇਗਾ, ਜਿਸ ਦਾ ਉਦੇਸ਼ ਰਾਸ਼ਟਰੀ ਰੱਖਿਆ ਲਈ ਲੋੜੀਂਦੇ ਸਰੋਤਾਂ ਦੀ ਉਪਲਬਧਤਾ ਨੂੰ ਯਕੀਨੀ ਬਣਾਉਣਾ ਹੈ। ਇਸ ਦੇ ਨਾਲ ਹੀ ਅੰਟਾਰੀਓ 'ਚ ਕੋਬਾਲਟ ਰਿਫਾਈਨਰੀ ਬਣਾਉਣ ਲਈ 20 ਮਿਲੀਅਨ ਡਾਲਰ ਦੀ ਗ੍ਰਾਂਟ ਅਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਬਿਸਮਥ ਅਤੇ ਕੋਬਾਲਟ ਪ੍ਰੋਜੈਕਟ ਲਈ 6.4 ਮਿਲੀਅਨ ਡਾਲਰ ਦਿੱਤੇ ਗਏ। ਸੇਂਟ ਹਿਲੇਅਰ ਨੇ ਕਿਹਾ ਹੈ ਕਿ ਅਚਾਨਕ ਸਭ ਤੋਂ ਵੱਡੀ ਨਿਵੇਸ਼ਕ ਅਮਰੀਕੀ ਫੌਜ ਬਣ ਗਈ, ਜਿਨ੍ਹਾਂ ਨੂੰ ਬਹੁਤ ਸਾਰੇ ਗ੍ਰੇਫਾਈਟ ਦੀ ਲੋੜ ਹੈ। ਲੋਕ ਹੁਣ ਇਸ ਨੂੰ ਹੋਰ ਵੀ ਘੱਟ ਪਸੰਦ ਕਰ ਰਹੇ ਨੇ। ਖਾਣ ਦੇ ਨੇੜਲੇ ਸ਼ਹਿਰਾਂ ਚੋਂ ਇੱਕ ਡੁਹਾਮਲ ਦੇ ਮੇਅਰ ਡੇਵਿਡ ਫਾਰੈਂਡ ਨੇ ਕਿਹਾ ਹੈ ਕਿ ਸਾਨੂੰ ਲੱਗਦਾ ਸੀ ਕਿ ਅਸੀਂ ਹਾਰ ਜਾਵਾਂਗੇ, ਪਰ ਫੌਜ ਦੀ ਸ਼ਮੂਲੀਅਤ ਨੇ ਨਿਵਾਸੀਆਂ ਨੂੰ ਖਾਣ ਨੂੰ ਰੋਕਣ ਲਈ ਹੋਰ ਵੀ ਸੁਚੇਤ ਕਰ ਦਿੱਤਾ ਹੈ। ਅਗਸਤ 2025 ਚ ਹੋਏ ਇੱਕ ਰੈਫਰੈਂਡਮ 'ਚ ਦਿਖਾਇਆ ਗਿਆ ਕਿ ਖਾਣ ਦੇ ਆਲੇ-ਦੁਆਲੇ ਦੇ ਭਾਈਚਾਰਿਆਂ ਨੇ 95% ਲੋਕਾਂ ਨੇ ਇਸ ਪ੍ਰੋਜੈਕਟ ਦਾ ਵਿਰੋਧ ਕੀਤਾ।
ਪ੍ਰਧਾਨ ਮੰਤਰੀ Mark Carney ਨੂੰ ਉਮੀਦ ਹੈ ਕਿ ਯੂਕਰੇਨ ਦੇ ਅੰਤਰਰਾਸ਼ਟਰੀ ਸਹਿਯੋਗੀ ਦੇਸ਼ ਦੀ ਰੱਖਿਆ ਕਰਨ ਅਤੇ ਭਵਿੱਖ 'ਚ ਰੂਸੀ ਹਮਲੇ ਵਿਰੁੱਧ ਸ਼ਾਂਤੀ ਬਣਾਈ ਰੱਖਣ ਲਈ ਸੁਰੱਖਿਆ ਗਰੰਟੀ ਨੂੰ ਅੰਤਿਮ ਰੂਪ ਦੇਣਗੇ। ਪ੍ਰਧਾਨ ਮੰਤਰੀ ਮੰਗਲਵਾਰ ਨੂੰ ਪੈਰਿਸ 'ਚ ਕੋਲੀਸ਼ਨ ਆਫ the willing the meeting 'ਚ ਸ਼ਾਮਲ ਹੋ ਰਹੇ ਨੇ ਅਤੇ ਡੈਨਮਾਰਕ, ਫਿਨਲੈਂਡ ਤੇ ਨਾਟੋ ਫੌਜੀ ਗੱਠਜੋੜ ਦੇ ਨੇਤਾਵਾਂ ਨਾਲ ਵੱਖਰੇ ਤੌਰ ਤੇ ਮੁਲਾਕਾਤ ਕਰ ਰਹੇ ਨੇ। ਕਾਰਨੀ ਨੇ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਪੱਤਰਕਾਰਾਂ ਨੂੰ ਕਿਹਾ ਕਿ ਸਾਡਾ ਮੁੱਖ ਉਦੇਸ਼ ਆਪਸ 'ਚ ਉਹਨਾਂ ਸੁਰੱਖਿਆ ਗਰੰਟੀਆਂ ਨੂੰ ਅੰਤਿਮ ਰੂਪ ਦੇਣਾ ਹੈ ਜੋ ਯੂਕਰੇਨ ਲਈ ਇੱਕ ਨਿਆਂਪੂਰਨ ਅਤੇ ਸਥਾਈ ਸ਼ਾਂਤੀ ਦੀ ਸੰਭਾਵਨਾ ਪੈਦਾ ਕਰਦੀਆਂ ਨੇ। ਉਹਨਾਂ ਅੱਗੇ ਕਿਹਾ ਕਿ ਸਾਨੂੰ ਅਸਫਲ ਹੋਣ ਦੀ ਉਮੀਦ ਨਹੀਂ ਹੈ। ਜੇਕਰ ਅੰਤਰਰਾਸ਼ਟਰੀ ਸੈਨਿਕਾਂ, ਹਥਿਆਰਾਂ ਤੇ ਸਾਜ਼ੋ ਸਮਾਨ ਦੀ ਗਰੰਟੀ ਮੰਗਲਵਾਰ ਨੂੰ ਅੰਤਿਮ ਰੂਪ ਨਹੀਂ ਲੈਂਦੀ, ਤਾਂ ਇਹ ਸਿਰਫ ਇਸ ਲਈ ਹੋਵੇਗਾ ਕਿਉਂਕਿ ਕੁਝ ਸੁਧਾਰ ਕੀਤੇ ਜਾਣੇ ਬਾਕੀ ਨੇ, ਨਾ ਕਿ ਇਸ ਲਈ ਕਿ ਪ੍ਰਕਿਰਿਆ 'ਚ ਕੋਈ ਰੁਕਾਵਟ ਆ ਗਈ ਹੈ। ਕਾਰਨੀ ਨੇ ਇਹ ਨਹੀਂ ਦੱਸਿਆ ਕਿ ਸ਼ਾਂਤੀ ਸਮਝੌਤੇ ਦੀ ਸਥਿਤੀ 'ਚ ਕੈਨੇਡੀਅਨ ਸੈਨਿਕਾਂ ਦੀ ਵਰਤੋਂ ਯੂਕਰੇਨ ਦੀ ਮਦਦ ਲਈ ਕਿਵੇਂ ਕੀਤੀ ਜਾ ਸਕਦੀ ਹੈ, ਪਰ ਉਹਨਾਂ ਕਿਹਾ ਕਿ ਇਸ ਵਿੱਚ ਹਥਿਆਰਬੰਦ ਬਲਾਂ ਦੀਆਂ ਮੁੜ ਤੈਨਾਤੀਆਂ ਸ਼ਾਮਲ ਹੋ ਸਕਦੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਪੀੜ੍ਹੀਆਂ ਦੇ ਸਭ ਤੋਂ ਵੱਡੇ ਸੈਨਿਕ ਨਿਰਮਾਣ ਕਾਰਨ ਆਉਣ ਵਾਲੇ ਸਾਲਾਂ 'ਚ ਕੈਨੇਡਾ ਦੀ ਯੋਗਦਾਨ ਪਾਉਣ ਦੀ ਸਮਰੱਥਾ ਵਧਦੀ ਰਹੇਗੀ। ਇਹ ਮੀਟਿੰਗਾਂ ਇੱਕ ਅਸ਼ਾਂਤ ਵਿਸ਼ਵ ਪੱਧਰੀ ਪਿਛੋਕੜ 'ਚ ਹੋ ਰਹੀਆਂ ਨੇ। ਇਹ ਉਦੋਂ ਹੋ ਰਿਹਾ ਹੈ ਜਦੋਂ ਕੁਝ ਦਿਨ ਪਹਿਲਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸ਼ਨੀਵਾਰ ਸਵੇਰੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਫੜਨ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਅਪਰਾਧਿਕ ਦੋਸ਼ਾਂ ਦਾ ਸਾਹਮਣਾ ਕਰਨ ਲਈ ਇੱਕ ਵਿਵਾਦਪੂਰਨ ਫੌਜੀ ਕਾਰਵਾਈ ਦਾ ਅਧਿਕਾਰ ਦਿੱਤਾ ਸੀ। ਟਰੰਪ ਨੇ ਉਦੋਂ ਤੋਂ ਮੈਕਸੀਕੋ ਦੀ ਪ੍ਰਭੂਸੱਤਾ ਤੇ ਸੁਰੱਖਿਆ ਨੂੰ ਵੀ ਖਤਰਾ ਪੈਦਾ ਕਰ ਦਿੱਤਾ, ਜਿਸ ਵਿੱਚ ਉਹਨਾਂ ਨੇ ਅਮਰੀਕਾ ਨੂੰ ਨਸ਼ੀਲੇ ਪਦਾਰਥਾਂ ਦੀ ਸਪਲਾਈ ਕਰਨ ਵਾਲੇ ਤਸਕਰਾਂ ਨੂੰ ਰੋਕਣ ਦੀ ਲੋੜ ਦਾ ਹਵਾਲਾ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦਾ ਦੇਸ਼ ਆਰਕਟਿਕ 'ਚ ਅਮਰੀਕੀ ਰਾਸ਼ਟਰੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਡੈਨਮਾਰਕ ਦੇ ਖੇਤਰ ਗ੍ਰੀਨਲੈਂਡ ਤੇ ਕਬਜ਼ਾ ਕਰਨ ਦਾ ਇਰਾਦਾ ਰੱਖਦਾ ਹੈ। ਮੰਗਲਵਾਰ ਨੂੰ France, Germany, Italy, Poland, Spain ਅਤੇ ਬ੍ਰਿਟੇਨ ਦੇ ਨੇਤਾਵਾਂ ਨੇ ਡੈਨਮਾਰਕ ਦੇ ਨਾਲ ਮਿਲ ਕੇ ਇੱਕ ਸਾਂਝਾ ਬਿਆਨ ਜਾਰੀ ਕੀਤਾ, ਜਿਸ ਵਿੱਚ ਕਿਹਾ ਗਿਆ ਕਿ ਅਸੀਂ ਅੰਤਰਰਾਸ਼ਟਰੀ ਕਾਨੂੰਨ ਦੀਆਂ ਬੁਨਿਆਦਾਂ, ਜਿਵੇਂ ਕਿ ਰਾਜ ਦੀ ਪ੍ਰਭੂ ਸੱਤਾ, ਖੇਤਰੀ ਅਖੰਡਤਾ ਤੇ ਰਾਸ਼ਟਰੀ ਸਰਹੱਦਾਂ ਦੀ ਉਲੰਘਣਾ ਨਾ ਕਰਨ ਦੀ ਸ਼ਰਤ ਦੀ ਰੱਖਿਆ ਕਰਨਾ ਬੰਦ ਨਹੀਂ ਕਰਾਂਗੇ। ਸੰਯੁਕਤ ਰਾਜ ਅਮਰੀਕਾ ਇਸ ਯਤਨ 'ਚ ਇੱਕ ਜ਼ਰੂਰੀ ਭਾਈਵਾਲ ਹੈ। ਕਾਰਨੀ ਨੇ ਮੰਗਲਵਾਰ ਨੂੰ ਕਿਹਾ ਕਿ ਉਹ ਕੈਨੇਡਾ ਦੇ ਸਹਿਯੋਗੀਆਂ ਦੀ ਖੇਤਰੀ ਪ੍ਰਭੂਸੱਤਾ ਦੇ ਨਾਲ ਖੜ੍ਹੇ ਨੇ ਤੇ ਆਰਕਟਿਕ 'ਚ ਸੁਰੱਖਿਆ ਨਿਰਮਾਣ 'ਚ ਯੋਗਦਾਨ ਪਾਉਣ ਦਾ ਇਰਾਦਾ ਰੱਖਦੇ ਨੇ। ਉਹਨਾਂ ਨੇ ਟਰੰਪ ਦੀਆਂ ਜ਼ੁਬਾਨੀ ਧਮਕੀਆਂ ਦੀ ਸਿੱਧੀ ਆਲੋਚਨਾ ਕਰਨ ਤੋਂ ਗੁਰੇਜ਼ ਕਰਦੇ ਹੋਏ ਕਿਹਾ ਕਿ ਗ੍ਰੀਨਲੈਂਡ ਦਾ ਭਵਿੱਖ ਸਿਰਫ ਗ੍ਰੀਨਲੈਂਡ ਅਤੇ ਡੈਨਮਾਰਕ ਦਾ ਫੈਸਲਾ ਹੈ। ਅਸੀਂ ਡੈਨਮਾਰਕ ਤੇ ਗ੍ਰੀਨਲੈਂਡ ਦੇ ਨਾਲ ਖੜ੍ਹੇ ਹਾਂ। ਸਾਡੀ ਸਭ ਤੋਂ ਨਜ਼ਦੀਕੀ ਭਾਈਵਾਲੀ ਸੰਯੁਕਤ ਰਾਜ ਅਮਰੀਕਾ ਨਾਲ ਹੈ ਅਤੇ ਸਾਨੂੰ ਇਹ ਯਕੀਨੀ ਬਣਾਉਣ ਦੀ ਲੋੜ ਹੈ ਕਿ ਅਸੀਂ ਮਿਲ ਕੇ ਅੱਗੇ ਵਧੀਏ। ਕੈਨੇਡਾ ਦੇ ਸਟੋਰਾਂ ਤੇ ਡਾਕੇ ਮਾਰਨ ਵਾਲੇ ਦੋ ਜਣਿਆਂ ਦੀ ਸ਼ਨਾਖਤ 22 ਸਾਲ ਦੇ ਵਨੁਸ਼ ਪ੍ਰਾਸ਼ਰ ਅਤੇ 27 ਸਾਲ ਦੇ ਗੁਰਲੀਨ ਸਿੰਘ ਵਜੋਂ ਕੀਤੀ ਗਈ ਹੈ। ਸਸਕਾਟੂਨ ਪੁਲਿਸ ਅਤੇ ਮੂਜ਼ ਜਾ ਪੁਲਿਸ ਵੱਲੋਂ ਹਥਿਆਰਬੰਦ ਲੁੱਟ ਦੀਆਂ ਵਾਰਦਾਤਾਂ ਬਾਰੇ ਸਾਂਝੇ ਤੌਰ ਤੇ ਕੀਤੀ ਗਈ ਪੜਤਾਲ ਦੌਰਾਨ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਸ਼ੱਕੀਆਂ ਦੀ ਪੈੜ ਨੱਪੀ ਗਈ।
ਲੁੱਟ ਦੀ ਆਖਰੀ ਵਾਰਦਾਤ 4 ਦਸੰਬਰ 2025 ਨੂੰ ਮੂਜ਼ ਜਾ ਦੇ ਵੁੱਡ ਲਿਲੀ ਡਰਾਈਵ ਇਲਾਕੇ 'ਚ ਵਾਪਰੀ ਤੇ ਪੁਲਿਸ ਨੇ ਦੋਹਾਂ ਸ਼ੱਕੀਆਂ ਦੀਆਂ ਤਸਵੀਰਾਂ ਜਾਰੀ ਕਰਦਿਆਂ ਲੋਕਾਂ ਤੋਂ ਮਦਦ ਮੰਗੀ। ਸਮੇਂ ਦੇ ਨਾਲ-ਨਾਲ ਸ਼ੱਕੀਆਂ ਬਾਰੇ ਜਾਣਕਾਰੀ ਇਕੱਤਰ ਹੋਣ ਲੱਗੀ ਤੇ ਆਖਰਕਾਰ ਵਨੁਸ਼ ਪ੍ਰਾਸ਼ਰ ਤੇ ਗੁਰਲੀਨ ਸਿੰਘ ਨੂੰ ਸਸਕਾਟੂਨ ਤੋਂ ਕਾਬੂ ਕਰ ਲਿਆ ਗਿਆ। ਦੋਹਾਂ ਵਿਰੁੱਧ ਹਥਿਆਰਬੰਦ ਲੁੱਟ ਅੰਜਾਮ ਦੇਣ ਤੇ ਭੇਖ ਬਦਲਣ ਦੇ ਦੋਸ਼ ਆਇਦ ਕੀਤੇ ਗਏ। ਮੂਜ਼ ਜਾ ਦੀ ਪ੍ਰੋਵਿੰਸ਼ੀਅਲ ਕੋਰਟ 'ਚ 5 ਜਨਵਰੀ ਨੂੰ ਗੁਰਲੀਨ ਸਿੰਘ ਨੂੰ ਪੇਸ਼ ਕੀਤਾ ਗਿਆ, ਜਦਕਿ ਵਨੁਸ਼ ਪ੍ਰਾਸ਼ਰ ਦੀ ਪੇਸ਼ੀ ਅੱਜ ਹੋਣੀ ਹੈ। ਦੱਸ ਦਈਏ ਕਿ ਸਸਕੈਚੁਅਨ ਸੂਬੇ 'ਚ ਹਿੰਸਕ ਅਪਰਾਧਾਂ ਦੀ ਦਰ ਕੈਨੇਡਾ ਦੀ ਕੌਮੀ ਔਸਤ ਤੋਂ ਕਿਤੇ ਜ਼ਿਆਦਾ ਬਣਦੀ ਹੈ। ਕੈਨੇਡਾ 'ਚ 1 ਲੱਖ ਦੀ ਵਸੋਂ ਪਿੱਛੇ 1042 ਹਿੰਸਕ ਅਪਰਾਧ ਹੁੰਦੇ ਨੇ, ਪਰ ਸਸਕੈਚੁਅਨ 'ਚ ਇਹ ਅੰਕੜਾ 1863 ਬਣਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਸਾਲ ਦਾ ਪਹਿਲਾ ਕੈਨੇਡਾ ਐਕਸਪ੍ਰੈਸ ਐਂਟਰੀ ਡਰਾਅ, ਪੀਆਰ ਲਈ 574 ਉਮੀਦਵਾਰਾਂ ਨੂੰ ਦਿੱਤਾ ਗਿਆ ਸੱਦਾ। ਇਮੀਗ੍ਰੇਸ਼ਨ ਵਾਲਿਆਂ ਦੀ ਗਲਤੀ ਨਾਲ ਡਿਪੋਰਟ ਹੋਣ ਲੱਗੀ ਸੀ ਸਟੂਡੈਂਟ, ਆਖਰਕਾਰ ਇਮੀਗ੍ਰੇਸ਼ਨ ਵਿਭਾਗ ਨੂੰ ਜਾਰੀ ਕਰਨਾ ਪਿਆ ਸਟੱਡੀ ਵੀਜ਼ਾ। ਦਿੱਲੀ ਕੈਪੀਟਲਸ ਨੇ ਕੈਨੇਡਾ 'ਚ ਆਪਣੀ ਪਹਿਲੀ ਅਕੈਡਮੀ ਲਾਂਚ ਕੀਤੀ। ਮਿਸੀਸਾਗਾ ਵਿਖੇ ਸਥਾਪਿਤ ਕੀਤੀ ਗਈ ਦਿੱਲੀ ਕੈਪੀਟਲ ਵੱਲੋਂ ਅਕੈਡਮੀ। ਮਾਦੁਰੋ ਨੂੰ ਗ੍ਰਿਫਤਾਰ ਕਰਨ ਤੇ ਕੈਨੇਡਾ ਦੇ ਵੱਖ-ਵੱਖ ਲੀਡਰਾਂ ਦੀ ਪ੍ਰਤੀਕਿਰਿਆ, ਕੁਝ ਵੱਲੋਂ ਅਮਰੀਕੀ ਕਾਰਵਾਈ ਦਾ ਸਵਾਗਤ ਤੇ ਕੁਝ ਵੱਲੋਂ ਆਲੋਚਨਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.